ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੇ ਤੁਹਾਡਾ ਸਭ ਦਾ ਸਵਾਗਤ ਹੈ ਸਾਡੀ YouTube channel doctor Harshinder Kaur Patiala ਤੇ। ਅੱਜ ਡਾਕਟਰ ਹਰਸ਼ਿੰਦਰ ਇੱਕ ਬੜੀ ਹੀ ਮਜ਼ੇਦਾਰ ਖੋਜ ਮੈਨੂੰ ਦੱਸ ਰਹੇ ਸੀ, ਤਾਂ ਮੈਂ ਕਿਹਾ ਕਿਉਂ ਨਾ ਆਪਣੇ ਸਾਥੀਆਂ ਨਾਲ ਇਹ ਸਾਂਝੀ ਕੀਤੀ ਜਾਏ। ਰਿਸਰਚ ਕਰਕੇ ਇੱਕ ਐਸੀ ਦਵਾਈ ਕੱਢ ਛੱਡੀ ਹੈ ਸਾਇੰਟਿਸਟਾਂ ਨੇ ਕਿ ਜਿਹੜੀ ਤੇ ਹੈ ਜੀ ਬਿਲਕੁਲ ਮੁਫਤ, ਤੇ ਅਸਰ ਵੱਖਰੀਆਂ ਵੱਖਰੀਆਂ ਬਿਮਾਰੀਆਂ ਵਿੱਚ ਬਹੁਤ ਵੱਖਰੇ ਵੱਖਰੇ ਅਸਰ ਨੇ ਤੇ ਸਾਰਿਆਂ ਲਈ ਲਾਭਦਾਇਕ ਹੈ। ਤੇ ਦੂਜੀ ਗੱਲ ਜੀ, ਇਹ 'ਚ ਪੈਸੇ ਵੀ ਵਾਧੂ ਨਹੀਂ ਲੱਗਣੇ। ਸੋ ਹਰਸ਼ਿੰਦਰ, ਅੱਜ ਆਪਣੇ ਦੱਸੀਏ ਦੇਖਣ ਵਾਲਿਆਂ ਨੂੰ ਵੀ ਆ ਕਿਹੜੀ ਨਵੀਂ ਰਿਸਰਚ ਤੁਸੀਂ ਕੱਢ ਕੇ, ਕਿਹੜਾ ਫੁਰਨਾ ਕੱਢਿਆ ਤੁਸੀਂ, ਤੇ ਦੱਸੋ ਵੀ ਲੋਕਾਂ ਨੂੰ ਇਹਨਾਂ ਦਾ ਵੀ ਸਭ ਦਾ ਫਾਇਦਾ ਕਰੀਏ।
ਅ, ਬਿਲਕੁਲ ਜੀ, ਦੇਖੋ, ਇਹ ਪਹਿਲਾਂ ਤਾਂ ਧੰਨਵਾਦ ਸਾਰਿਆਂ ਦਾ ਜਿਸ ਤਰੀਕੇ ਤੁਸੀਂ ਲਗਾਤਾਰ ਸਾਨੂੰ ਹੱਲਾਸ਼ੇਰੀ ਦੇ ਰਹੇ ਹੋ। ਅ, ਜ਼ਰੂਰ ਤੁਹਾਡੇ ਸੁਨੇਹੇ ਪਹੁੰਚਦੇ ਨੇ ਜੀ, ਸਾਨੂੰ ਫਲਾਣੀ ਫਲਾਣੀ ਬਿਮਾਰੀ ਬਾਰੇ ਦੱਸੋ, ਪਰ ਸਾਡੇ ਕੋਲ ਰੋਜ਼ ਤਾਂ ਸਮਾਂ ਹੁੰਦਾ ਨਹੀਂ, ਸੋ ਇੱਕੋ ਦਿਨ ਹੀ ਅਸੀਂ ਚਾਰ ਪੰਜ ਰਿਕਾਰਡਿੰਗਸ ਕਰਕੇ ਉਹ ਹਫਤੇ ਭਰ ਦੀ ਕਰ ਲੈਂਦੇ ਹਾਂ, ਕਿਉਂਕਿ ਉਸ ਤੋਂ ਬਾਅਦ ਸਾਰਾ ਹਫਤਾ ਟਾਈਮ ਹੁੰਦਾ ਨਹੀਂ। ਸੋ ਅਗਲੇ ਤੁਹਾਡੇ ਜੋ ਹੁੰਦੇ ਨੇ ਸਵਾਲ, ਉਹ ਅਗਲੀ ਵਾਰ ਚ ਹੀ ਦੇ ਸਕਿਆ ਕਰਦੇ ਹਾਂ। ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਅੱਜ ਦੀ ਤਾਂ ਖੋਜ ਹੀ ਇੰਨੀ ਕਮਾਲ ਦੀ ਜੇ, ਮੁਫਤੋਂ ਮੁਫਤ, ਬਿਲਕੁਲ ਇੱਕ ਧੇਲਾ ਵੀ ਨਹੀਂ ਲੱਗਣਾ। ਪਰ ਉਹ ਖੋਜ ਮੈਨੂੰ ਇਕੱਠਿਆਂ ਕਰਦਿਆਂ ਵੀ ਲਗਭਗ ਤਿੰਨ ਘੰਟੇ ਲੱਗੇ, ਕਿਉਂਕਿ ਵੱਖੋ ਵੱਖਰੇ ਮੁਲਕਾਂ ਵਿੱਚ ਤੇ ਵੱਖੋ ਵੱਖਰੇ ਜਰਨਲ ਵਿੱਚ, ਜੋ ਦੁਨੀਆ ਦੇ ਚੋਟੀ ਦੇ ਜਰਨਲ ਨੇ ਉਹਨਾਂ ਵਿੱਚ ਛਪੀ, ਜਿਨ੍ਹਾਂ ਵਿੱਚੋਂ ਪਬਮੈਡ ਸਮੇਤ ਜੋ ਜਿੰਨੇ ਵੀ, ਯਾਨੀ ਲੈਂਸੈਟ ਤੋਂ ਲੈ ਕੇ ਸਾਰੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਵੀ ਜੋ ਹੋਈ। ਉਹਦੇ ਵਿੱਚ ਸਭ ਤੋਂ ਪਹਿਲਾਂ ਕੀਤਾ ਕੀ ਗਿਆ ਕਿ ਇੱਕ ਐਨਕਾਈਲੋਜ਼ਿੰਗ ਸਪੌਂਡਿਲਾਈਟਸ ਦੇ ਮਰੀਜ਼, ਯਾਨੀ ਬੜੀ ਤਿੱਖੀ ਦਰਦ ਜੋੜ ਦੀ, ਉਹ ਕੇਸ ਲਏ ਗਏ।
ਬਿਲਕੁਲ। ਪਿੱਠਾ ਪਿੱਠ ਦੀ ਦਰਦ ਹੁੰਦੀ ਹੈ ਤੇ ਮਰੀਜ਼ ਕੋਡਾ ਹੀ ਹੋ ਜਾਂਦਾ, ਤੁਰਿਆ ਵੀ ਨਹੀਂ ਜਾਂਦਾ ਹੁੰਦਾ।
ਬਿਲਕੁਲ, ਇੰਨੀ ਤਿੱਖੀ ਪੀੜ ਵਾਲੇ ਕੇਸ ਲਏ ਗਏ, ਦੋ ਗਰੁੱਪਾਂ ਵਿੱਚ ਵੰਡ ਦਿੱਤੇ ਗਏ, ਇੱਕੋ ਜੀਆਂ ਦਵਾਈਆਂ ਸੀ, ਸਭ ਕੁਝ ਇੱਕੋ ਜਿਹਾ ਸੀ। ਸੋ ਇੱਕ ਨੂੰ, ਜਿਸ ਦੀ ਅਸੀਂ ਅੱਜ ਗੱਲ ਕਰਨ ਲੱਗੇ ਹਾਂ, ਉਹ ਵਾਲੀ ਦਵਾਈ ਦਿੱਤੀ ਗਈ ਤੇ ਦੂਜੇ ਨੂੰ ਉਹ ਨਹੀਂ ਦਿੱਤੀ ਗਈ। ਸੋ ਦੇਖਣ ਵਿੱਚ ਇਹ ਆਇਆ ਜੀ, ਜਿਹੜੇ ਇਹ ਹੁਣ ਨਵੀਂ ਖੋਜ ਵਾਲੀ ਦਵਾਈ ਵਰਤ ਰਹੇ ਸਨ, ਉਹਨਾਂ ਵਿੱਚ ਕਮਾਲ ਦਾ ਅਸਰ ਵੇਖਿਆ ਗਿਆ, ਜੋ ਕਿ ਇੱਕ ਜਾਂ ਦੋ ਦਿਨ ਨਹੀਂ, ਕਾਫੀ ਲੰਮੇ ਸਮੇਂ ਤੱਕ, ਪਰ ਉਹਦੇ ਵਰਤਣ ਦਾ ਢੰਗ ਤੇ ਬਿਲਕੁਲ ਹੀ ਤੁਹਾਨੂੰ ਕਿਤੇ ਬਾਹਰ ਘਰੋਂ ਨਿਕਲਣ ਪੈਣਾ ਹੀ ਨਹੀਂ, ਤੁਹਾਨੂੰ ਘਰੇ ਹੀ ਮਿਲ ਸਕੇਗੀ। ਸੋ ਉਸੇ ਬਾਰੇ ਜ਼ਿਕਰ ਕਰਦੇ ਹਾਂ ਕਿ ਉਹ ਹੈ ਕੀ।
ਹਰਸ਼ਿੰਦਰ ਜੀ, ਹੁਣ ਹੋ ਗਈ ਮਿਸਟਰੀ ਬਹੁਤ, ਤੇ ਹੁਣ ਪਿਟਾਰਾ ਆਪਣਾ ਖੋਲ ਦਿਓ ਤੇ ਦਵਾਈ ਦਾ ਨਾਮ ਦੱਸ ਦਿਓ।
ਬਿਲਕੁਲ ਜੀ, ਤੇ ਦਵਾਈ ਦਾ ਨਾਂ ਜੇ laughter is the best medicine. ਤੇ ਯਾਨੀ ਹਾਸਾ।
ਹਾਸਾ। ਹਾਸਾ।
ਹੁਣ ਉਹ ਕਿੰਨੇ ਕਿਸਮ ਦਾ, ਕਿਵੇਂ ਉਹਨੂੰ ਦਵਾਈ ਦੀ ਤੌਰ ਤੇ ਵਰਤਿਆ ਜਾਂਦਾ, ਪਰ ਵੱਡੀ ਗੱਲ ਉਹਦੇ ਵਿੱਚ ਪਤਾ ਜੇ ਉਹਦੇ ਜਰਨਲ ਵਿੱਚ ਵੀ ਕੀ ਲਿਖਿਆ ਸੀ? ਲਾਫਟਰ is no joke, ਯਾਨੀ ਇਹਨੂੰ ਐਵੇਂ ਹੀ ਨਾ ਲਓ ਮਜ਼ਾਕ ਵਿੱਚ ਕਿ ਬਸ ਅਸੀਂ ਹੱਸ ਲਏ ਖਿੜਖਿੜਾ ਕੇ ਤੇ ਬਸ ਹੋ ਗਿਆ, ਇੰਜ ਨਹੀਂ ਜੇ।
ਹਾਂ।
ਸੋ
ਤੇ ਪਹਿਲਾਂ ਤਾਂ ਇਹ ਦੱਸੋ ਡਾਕਟਰ ਹਰਸ਼ਿੰਦਰ ਵੀ ਜਿਹੜਾ ਹੱਸਣਾ ਹੈ ਉਹ ਭਾਵੇਂ ਬੜੀ ਵੱਖ-ਵੱਖ ਤਰ੍ਹਾਂ ਦਾ ਹੁੰਦਾ ਹੈ, ਪਰ ਸਭ ਤੋਂ ਪਹਿਲਾਂ ਦੱਸੋ ਵੀ ਇਹਦੇ ਕੁਝ ਜਿਹੜੇ ਸਾਡੇ ਸਰੀਰ ਤੇ ਅਸਰ ਨੇ ਉਹ ਕਿਹੜੇ ਚੰਗੇ ਅਸਰ ਸਰੀਰ ਤੇ ਦੇਖੇ ਗਏ ਨੇ, ਕੁਝ ਸ਼ਾਰਟ ਟਰਮ ਨੇ ਤੇ ਲੰਬੀ ਤੌਰ ਤੇ ਜੇ ਇਹੀ ਤੁਸੀਂ ਕਰਦੇ ਰਹੋ ਪ੍ਰੈਕਟਿਸ ਹੱਸਣ ਦੀ ਤੇ ਫਿਰ ਕਿਹੜੇ ਕਿਹੜੇ ਇਫੈਕਟਸ ਨੇ। ਪਹਿਲਾਂ ਤਾਂ ਇਹ ਦੱਸੀਏ ਕਿ ਜੀ ਸ਼ਾਰਟ ਟਰਮ ਇਫੈਕਟਸ ਕੀ ਨੇ ਇਹਦੇ।
ਬਿਲਕੁਲ ਬਿਲਕੁਲ, ਮੇਓ ਕਲੀਨਿਕ ਜੋ ਤੁਹਾਨੂੰ ਪਤਾ ਹੀ ਹੋਏਗਾ ਦੁਨੀਆ ਦਾ ਚੋਟੀ ਦਾ ਕਲੀਨਿਕ ਜੇ, ਸੋ ਉਹਨਾਂ ਨੇ ਵੀ ਇਹਦੇ ਵੱਖੋ ਵੱਖਰੇ, ਕਿਉਂਕਿ ਖੋਜਾਂ ਬਹੁਤ ਲੰਬੀਆਂ ਚੱਲੀਆਂ ਸਨ, ਅਲੱਗ-ਅਲੱਗ ਬਿਮਾਰੀਆਂ ਤੇ ਚੱਲੀਆਂ ਸਨ, ਕੈਂਸਰ ਤੋਂ ਲੈ ਕੇ ਇਨਫਲੇਮੇਟਰੀ ਬਾਵਲ ਡਿਜ਼ੀਜ਼ ਤੋਂ ਲੈ ਕੇ ਯਾਨੀ ਅਣਗਿਣਤ, ਇੱਥੋਂ ਤੱਕ ਕਿ ਸ਼ੱਕਰ ਰੋਗੀਆਂ ਤੇ, ਉਹਨਾਂ ਨੇ ਦੇਖਿਆ ਕਿ ਇਹਦੇ ਸ਼ਾਰਟ ਟਰਮ ਤੇ ਲੌਂਗ ਟਰਮ ਇਫੈਕਟਸ ਨੇ। ਸ਼ਾਰਟ ਟਰਮ ਦਾ ਮਤਲਬ ਸੀਗਾ ਕਿ ਜੋ ਜਿਵੇਂ ਇਹ ਕੁਝ ਅੰਗਾਂ ਨੂੰ ਇਹ ਕਾਫੀ ਜ਼ਿਆਦਾ ਇਹਦੇ ਨਾਲ ਹਿਲਜੁਲ ਹੁੰਦੀ ਜੇ, ਉਹਨਾਂ 'ਚ ਸਟਿਮੂਲੇਸ਼ਨ ਵੇਖੀ ਗਈ, ਜਿਸ ਵਿੱਚ ਆਕਸੀਜਨ ਕਿਉਂਕਿ ਬਹੁਤ ਜ਼ਿਆਦਾ ਸਰੀਰ ਅੰਦਰ ਖਿੱਚੀ ਗਈ, ਉਹਦੇ ਨਾਲ ਤੁਹਾਡਾ ਦਿਲ, ਫੇਫੜੇ, ਇਹ ਸਾਰਿਆਂ ਦੀ ਤਗੜੀ ਯਾਨੀ ਬਿਲਕੁਲ ਉਹਨਾਂ ਨੂੰ ਤਗੜੀ ਯਾਨੀ ਉਹਨਾਂ 'ਚ ਰਵਾਨੀ ਦੇਖੀ ਗਈ।
ਰਵਾਂ ਹੋ ਜਾਂਦੇ ਨੇ। ਬਿਲਕੁਲ।
ਉਹਦੇ ਨਾਲੋਂ ਨਾਲ ਦੇਖਿਆ ਕਿ ਦਿਮਾਗ ਅੰਦਰ ਐਂਡੋਰਫਿਨ ਨਿਕਲ ਗਏ ਸਨ ਜੋ ਕਿ ਤੁਹਾਨੂੰ ਚੰਗਾ ਮਹਿਸੂਸ ਕਰਾ ਰਹੇ ਸਨ। ਫਿਰ ਉਸ ਤੋਂ ਅੱਗੇ ਦੇਖਣ 'ਚ ਆਇਆ,
ਐਂਡੋਰਫਿਨਸ ਨੇ ਜੀ ਇੱਕ ਤਰ੍ਹਾਂ ਦੇ ਕੈਮੀਕਲ ਟਰਾਂਸਮਿਟਰ ਨੇ ਜੋ ਕਿ ਉਹੀ ਮਜ਼ਾ ਦਿੰਦੇ ਨੇ ਜੋ ਕਿਸੇ ਨਸ਼ੇ ਦੇ ਵਿੱਚ ਹੁੰਦਾ। ਸੋ ਸਾਡੇ ਬਾਡੀ ਦੇ ਐਂਡੋਜੀਨਸ ਓਪੀਓਇਡਸ ਨੇ, ਅੰਦਰੋਂ ਹੀ ਦਿਮਾਗ ਕੱਢਦਾ ਹੈ ਉਹ ਓਪੀਅਮ ਵਰਗੀ ਦਵਾਈ ਕਿ ਸਵਾਦ ਆਏ ਪੂਰਾ।
ਬਿਲਕੁਲ ਬਿਲਕੁਲ ਸੋ
ਤੇ ਇਹ ਹਰਸ਼ਿੰਦਰ ਮਜ਼ੇ ਗੱਲ ਦੱਸਾਂ ਕਿ ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਕਰੋ ਨਾ ਤੇ ਐਂਡੋਰਫਿਨਸ ਉਹਦੇ 'ਚ ਵੀ ਨਿਕਲਦੇ ਨੇ, ਤੇ ਉਹਦੇ 'ਚ ਵੀ ਤਾਂ ਹੀ ਸਵਾਦ ਆਉਣ ਲੱਗ ਜਾਂਦਾ ਕਿ ਜਦੋਂ ਐਕਸਰਸਾਈਜ਼ ਕੀਤੀ ਜਾਏ।
ਬਿਲਕੁਲ, ਤੇ ਇਸੇ ਤਰ੍ਹਾਂ ਇਹਦੇ 'ਚ ਦੇਖਿਆ ਗਿਆ ਜੀ ਦਿਲ ਦੀ ਧੜਕਣ ਕਾਫੀ ਤੇਜ਼ ਹੋ ਕੇ ਫਿਰ ਹੌਲੀ ਹੋਈ, ਬਲੱਡ ਪ੍ਰੈਸ਼ਰ ਕਾਫੀ ਤੇਜ਼ ਹੋ ਕੇ ਫਿਰ ਹੌਲੀ ਹੋਇਆ। ਸੋ ਇਹਨੂੰ ਮੰਨ ਲਿਆ ਗਿਆ ਕਿ ਤਗੜੀ ਰਿਲੈਕਸਿੰਗ ਐਕਸਰਸਾਈਜ਼ ਜੇ। ਫਿਰ ਇਹਦੇ ਵਿੱਚ ਦੇਖਿਆ ਗਿਆ ਕਿ ਕਿਉਂਕਿ ਸਾਰੇ ਸਰੀਰ ਵਿੱਚ ਹੀ ਖੂਨ ਦਾ ਦੌਰਾ ਬੜਾ ਤਗੜਾ ਹੋਇਆ, ਸੋ ਉਹਦੇ ਨਾਲ ਪੱਠਿਆਂ ਦੀ ਰਿਲੈਕਸੇਸ਼ਨ, ਮਸਲ ਰਿਲੈਕਸੇਸ਼ਨ ਹੋਈ, ਸਟ੍ਰੈਸ ਰਿਲੀਵ ਹੋਇਆ। ਸੋ ਇਹ ਤੀ ਸੀ ਇਹ ਸੀ short term effects. Long term ਸਨ ਜੀ ਕਿ ਇਮਿਊਨ ਸਿਸਟਮ ਤੱਕ ਤਗੜਾ ਹੁੰਦਾ ਵੇਖਿਆ ਗਿਆ, ਜੋ ਕਿ ਜਿਸਨੇ ਸਾਰੇ, ਕਿਉਂਕਿ ਵੱਖ-ਵੱਖ ਮੈਂ ਖੋਜਾਂ।
ਮੇਰੇ ਖਿਆਲ ਅਸੀਂ ਕੋਵਿਡ ਟਾਈਮ ਦੇ ਵਿੱਚ ਦੇਖਿਆ ਜਦੋਂ ਲੋਕਾਂ ਨੂੰ ਆਮ ਹਰ ਕਿਸੇ ਨੂੰ ਇਹ ਇਮਿਊਨਿਟੀ ਬਾਰੇ ਗਿਆਨ ਹੋਇਆ, ਨਹੀਂ ਤਾਂ ਉਸ ਤੋਂ ਪਹਿਲਾਂ ਇਮਿਊਨਿਟੀ ਬਾਰੇ ਕੋਈ ਗੱਲ ਨਹੀਂ ਕਰਦਾ ਸੀ। ਪਰ
ਗੁਰਪਾਲ ਜੀ, ਪਹਿਲਾਂ ਮੈਨੂੰ ਇਹ ਦੱਸ ਦਿਓ ਕੋਵਿਡ ਦੌਰਾਨ ਹੱਸਦਾ ਕੌਣ ਸੀ?
ਹੱਸਦਾ ਕੌਣ ਸੀ? ਉਦੋਂ ਤਾਂ ਅਸੀਂ ਦੁਖੀ ਸੀ ਤੇ ਸਾਡਾ ਇਮਿਊਨ ਸਿਸਟਮ ਸੀ ਜੀ ਬਹੁਤ ਲੋ, ਤੇ ਜਿਹੜੀਆਂ ਬਹੁਤ ਸਾਰੀ ਪ੍ਰੋਬਲਮਸ ਹੋਈਆਂ ਨੇ ਨਾ ਕੋਵਿਡ ਦੇ ਵਿੱਚ, ਇਹ ਪ੍ਰੂਵ ਹੋਈਆਂ ਨੇ ਕਿ ਉਦੋਂ ਇਮਿਊਨਿਟੀ ਲੋ ਹੋਣ ਕਰਕੇ ਹੋਰ ਇਨਫੈਕਸ਼ਨਸ, ਖਾਸ ਕਰ ਜਿਵੇਂ ਇੱਕ ਫੰਗਸ ਸੀ ਮਿਊਕਰ, ਉਹਦੇ ਕੁਝ ਕਾਰਨ ਤਾਂ ਸ਼ੂਗਰ ਵੀ ਸੀ ਤੇ ਹੋਰ ਵੀ ਸੀ, ਤੇ ਉਹਨਾਂ ਨੇ ਸਰੀਰ ਨੂੰ ਘੇਰ ਲਿਆ ਤੇ ਬਹੁਤ ਸਾਰੀਆਂ ਮੌਤਾਂ ਸਿਰਫ ਇਸ ਕਰਕੇ ਹੋਈਆਂ ਕਿ ਇਮਿਊਨਿਟੀ ਘਟ ਗਈ ਸੀ ਉਦੋਂ।
ਬਿਲਕੁਲ। ਸੋ ਅਸਲ 'ਚ ਹੁੰਦਾ ਕੀ ਜੇ ਕਿ ਜਦੋਂ ਸਾਡੇ ਦਿਮਾਗ ਅੰਦਰ ਨੈਗੇਟਿਵ ਥਾਟਸ ਆਉਂਦੇ ਨੇ ਤਾਂ ਉਹਦੇ 'ਚ ਇੱਕ ਕੈਮੀਕਲ ਰਿਐਕਸ਼ਨ ਸਾਡੇ ਸਰੀਰ ਅੰਦਰ ਪੈਦਾ ਹੁੰਦਾ ਜੇ, ਜੋ ਤਣਾਅ ਪੈਦਾ ਕਰਦਾ ਉਸ ਰਿਐਕਸ਼ਨ ਅਧੀਨ, ਤੇ ਫਿਰ ਸਾਡੀ ਇਮਿਊਨਿਟੀ ਦਾ ਕੰਮ ਠੱਪ ਪੈ ਜਾਂਦਾ ਜੇ। ਇਸੇ ਤਰ੍ਹਾਂ ਜਦੋਂ ਕੋਈ ਪੋਜ਼ਿਟਿਵ ਥਾਟ ਸਾਡੇ ਅੰਦਰ ਉੱਠਦੇ ਨੇ, ਉਹਦੇ ਨਾਲ ਸਾਡੇ ਸਰੀਰ ਅੰਦਰ, ਜਿਵੇਂ ਡਾਕਟਰ ਗੁਰਪਾਲ ਨੇ ਕਿਹਾ, ਨਿਊਰੋਪੈਪਟਾਈਡਸ ਨਿਕਲ ਪੈਂਦੇ ਨੇ ਜੋ ਤਣਾਅ ਘਟਾ ਦਿੰਦੇ ਨੇ, ਸਾਨੂੰ ਚੰਗਾ ਮਹਿਸੂਸ ਕਰਵਾ ਦਿੰਦੇ ਨੇ, ਇੱਥੋਂ ਤੱਕ ਕਿ ਪੀੜ ਤੱਕ ਜਰੀ ਜਾਂਦੀ ਜੇ।
ਬਿਲਕੁਲ
ਹੁਣ ਉਹਦੇ 'ਚ ਕਿਵੇਂ ਇਹ ਖੋਜ ਜੇ ਪ੍ਰੋਪਰ ਕਿ ਕਿਵੇਂ ਲੌਂਗ ਟਰਮ ਇਫੈਕਟਸ ਵਿੱਚ ਪੀੜ ਨੂੰ ਕਿਵੇਂ ਆਰਾਮ ਆਇਆ, ਕਿ ਉਹਨਾਂ ਨੇ ਇਸ ਨੂੰ, ਹਾਸੇ ਨੂੰ ਨੈਚੁਰਲ ਪੇਨ ਕਿਲਰ ਤੱਕ ਲਿਖ ਦਿੱਤਾ। ਕਹਿਣਾ ਬਹੁਤ ਵੱਡੀ ਗੱਲ ਹੁੰਦੀ ਜੇ, ਕਿਉਂਕਿ ਉਹਨਾਂ ਦੇਖਿਆ ਕਿ ਅਸਲ 'ਚ ਜੋ ਇਹਦੇ ਨਾਲ
ਬਿਲਕੁਲ। ਭਾਵੇਂ ਲੱਗਦਾ ਬਹੁਤ ਔਖਾ ਹੈ ਵੀ ਦਰਦ ਦੇ ਵਿੱਚ ਹੱਸਣਾ, ਭਾਵੇਂ ਵੱਡੇ ਵੱਡੇ ਸ਼ਾਇਰਾਂ ਨੇ ਕਿਹਾ ਵੀ ਹੱਸਦੇ ਉਹੀ ਨੇ ਕਿ ਜਿਨ੍ਹਾਂ ਦੇ ਦਿਲ ਦੇ ਅੰਦਰ ਕੋਈ ਨਾ ਕੋਈ ਦਰਦ ਪਿੱਛੇ ਲੁਕਿਆ ਹੁੰਦਾ, ਉਹ ਹੱਸਦੇ ਨੇ, ਲੋਕਾਂ ਨੂੰ ਹੱਸ ਕੇ ਦਿਖਾਉਂਦੇ ਨੇ।
ਹਾਸੇ ਪਿੱਛੇ ਕੋਈ ਦਰਦ। ਪਰ ਡਾਕਟਰ ਗੁਰਪਾਲ, ਸਾਡੇ ਨਾ ਇਤਿਹਾਸ ਵੀ ਦੇਖੋ ਨਾ ਕਿਆ ਕਮਾਲ ਦਾ ਜੇ, ਜਿਹਦੇ ਵਿੱਚ ਅਸੀਂ ਦੇਖਿਆ ਕਿ ਸਾਨੂੰ ਤੱਤੀਆਂ ਤਵੀਆਂ ਤੇ ਸਾਡੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ ਜਾਂ ਰੂੰ ਬੰਨ੍ਹ ਕੇ ਸਾੜਿਆ ਗਿਆ, ਜੰਡਾਂ ਨਾਲ ਸਾੜਿਆ ਗਿਆ, ਸਾਰੀਆਂ ਦੇ ਵਿੱਚ ਕਿਤੇ ਵੀ ਹਾਏ ਤੌਬਾ ਜਾਂ ਸਾਨੂੰ ਛੱਡ ਦਿਓ ਵਰਗੀ ਗੱਲ ਨਹੀਂ ਹੋਈ, ਕਿਉਂਕਿ ਮਨ ਅੰਦਰ ਇੱਕ ਤਗੜਾ, ਤੁਸੀਂ ਸੋਚ ਲਓ ਕਿ ਉਹਨਾਂ ਨੇ ਇਹ ਸੋਚ ਆਪਣੀ ਪਾਲ ਲਈ ਹੋਈ ਸੀ ਕਿ ਤੇਰਾ ਕੀਆ ਮੀਠਾ ਲਾਗੇ। ਤੋ ਇਹ ਸੋਚ ਕਿਵੇਂ ਤੁਹਾਨੂੰ ਅੰਦਰ ਤੁਹਾਡੇ ਨੈਚੁਰਲ ਕਿਲਰ ਸੈਲਸ ਤਿਆਰ ਕਰਦੀ ਜੇ, ਕਿਵੇਂ ਪੀੜ ਨੂੰ ਬਰਦਾਸ਼ਤ ਕਰਨ ਦੀ ਤੁਹਾਡੀ ਆਪਣੀ ਉਹ ਲਿਮਿਟ ਜਿਵੇਂ ਇੱਥੇ ਤੱਕ ਹੈ ਤਾਂ ਲਿਮਿਟ ਇਨਕਰੀਜ਼ ਕਰ ਦਿੰਦੀ ਜੇ।
ਬਿਲਕੁਲ।
ਸੋ ਇਹ ਹੁਣ ਤੱਥ ਸਾਬਤ ਹੋ ਚੁੱਕੇ ਨੇ ਕਿ ਕਿਵੇਂ ਸਾਨੂੰ ਔਖੇ ਸਮੇਂ ਨੂੰ ਜਰਨ ਦਾ।
ਸੋ ਦਰਦ ਦਰਦ ਤਾਂ ਘਟਦੀ ਘਟਦੀ ਹੈ, ਕੀ ਇਹਦਾ ਮੂਡ ਤੇ ਫਰਕ ਪੈਂਦਾ ਜੇ ਸੈਡ ਹੋਏ ਬੰਦਾ, ਦੁਖੀ ਹੋਏ ਤੇ ਹਾਸੇ ਨਾਲ ਕੋਈ ਉਹਦਾ ਮੂਡ ਐਲੀਵੇਟ ਹੁੰਦਾ ਹੈ, ਕੋਈ ਵਧੀਆ ਹੋ ਜਾਂਦਾ?
ਬਿਲਕੁਲ ਜੀ, ਅਸਲ 'ਚ ਪਰਸਨਲ ਸੈਟਿਸਫੈਕਸ਼ਨ ਸਾਨੂੰ ਇੰਨੀ ਜ਼ਿਆਦਾ ਹੋ ਜਾਂਦੀ ਹੈ ਜਿਸ 'ਚ ਅਸੀਂ ਔਖੇ ਸਿਚੁਏਸ਼ਨ ਨੂੰ ਜਿਵੇਂ ਦੀ ਉਹਨੂੰ ਜਰ ਵੀ ਜਾਂਦੇ ਹਾਂ, ਤੇ ਫਿਰ ਉਹਦੇ ਵਿੱਚ ਜਿਵੇਂ ਹੁਣ ਮੈਂ ਤੁਹਾਨੂੰ ਦੱਸ ਦਿਖਾ ਰਹੀ ਸਾਂ ਕਿ ਉਸ 'ਚ ਲਿਖਿਆ ਜਿੰਨੀਆਂ ਕ੍ਰੋਨਿਕ ਇਲਨੈਸਿਸ ਨੇ, ਕਿ ਜਿੰਨੀਆਂ ਵੀ ਅਸੀਂ ਦੇਖ ਚੁੱਕੇ ਹਾਂ ਬਿਮਾਰੀਆਂ ਜਿਹੜੀਆਂ ਥੋੜ੍ਹੇ ਜਿਹੇ ਲੰਮੇ ਸਮੇਂ ਤੱਕ ਤੁਰਦੀਆਂ ਨੇ, ਉਹਨਾਂ ਨਾਲ ਸੌ ਫੀਸਦੀ, ਮੈਂ ਇੱਕ ਜਾਂ ਦੋ ਨਹੀਂ, ਸੌ ਫੀਸਦੀ ਲੋਕਾਂ 'ਚ ਦੇਖਿਆ ਗਿਆ ਕਿ ਥੋੜ੍ਹੀ ਬਹੁਤ ਡਿਪਰੈਸ਼ਨ ਜ਼ਰੂਰ ਨਾਲ ਜੁੜ ਜਾਂਦੀ ਜੇ। ਸੋ ਜਦੋਂ ਇਹ ਥੈਰੇਪੀ ਨਾਲ ਆਪਾਂ ਇਹ ਪ੍ਰੋਪਰ ਇਹਦਾ ਇਲਾਜ ਦਾ ਨਾਂ ਜੇ ਦੱਸਾਂਗੇ ਕਿਵੇਂ ਇਹਨੂੰ ਕਰਨਾ, ਕਿਸ ਤਰ੍ਹਾਂ ਅੱਗੋਂ ਇਹਨੇ ਕਿੰਨੇ ਸਮੇਂ ਲਈ, ਉਹਦੇ 'ਚ ਦੇਖਿਆ ਗਿਆ ਕਿ ਡਿਪਰੈਸ਼ਨ ਇਹਦੇ ਨਾਲ ਘਟੀ, ਸਟ੍ਰੈਸ ਘਟਿਆ, ਐਂਗਜ਼ਾਇਟੀ ਘਟੀ, ਇੱਥੋਂ ਤੱਕ ਕਿ ਤੁਹਾਡੇ ਅੰਦਰ ਜੀਣ ਦੀ ਇੱਛਾ ਇੰਨੀ ਹੋ ਜਾਂਦੀ ਹੈ ਕਿ ਤੁਸੀਂ ਉਹ ਦਰਦ ਜਿਹੜੀ ਤੁਹਾਨੂੰ ਲੰਗੜਾ ਕੇ ਤੁਰਨ ਤੇ ਮਜਬੂਰ ਕਰ ਰਹੀ ਸੀ, ਤੁਹਾਨੂੰ ਖੁਸ਼ੀ ਨਾਲ ਯਾਨੀ ਨਾਰਮਲ ਤੱਕ ਉਹਦੀ ਸਪੀਡ ਹੋ ਗਈ।
ਬਿਲਕੁਲ।
ਸੋ
ਸਾਡੇ ਸਰੀਰ ਦੇ ਵਿੱਚ ਸਭ ਤੋਂ ਤਗੜਾ ਤਾਂ ਦਿਮਾਗ ਹੀ ਹੈ, ਤੇ ਜੇ ਦਿਮਾਗ ਰਵਾਂ ਹੋ ਜਾਏ ਤੇ ਹਰ ਅੰਗ ਰਵਾਂ ਹੋ ਜਾਂਦਾ। ਸੋ ਉਹਨੂੰ ਰਵਾਂ ਕਰਨ ਦਾ ਜਿਵੇਂ ਹਰਸ਼ਿੰਦਰ ਨੇ ਬੜਾ ਇੱਕ ਗੁਣ ਦੱਸਤਾ ਵੀ ਤਰੀਕਾ ਹੈ ਹਾਸੋ। ਪਰ ਹਰਸ਼ਿੰਦਰ, ਹੱਸਣਾ ਹੈ ਕਿਵੇਂ? ਹੁਣ ਅਸੀਂ ਰੋਜ਼ ਸਵੇਰੇ ਬਾਰਾਦਰੀ ਚ ਦੇਖਦੇ ਹਾਂ, ਇੱਕੋ ਕਲੱਬ ਬਣਾਇਆ ਹੁੰਦਾ, ਉਹ ਦਸ ਬਾਰਾਂ ਬੰਦੇ ਇੱਕ ਦੂਜੇ ਨੂੰ ਵੇਖ ਵੇਖ ਕੇ ਹੱਸ ਰਹੇ ਨੇ।
ਅਸਲੀ
ਕੀ ਲਾਫਟਰ ਕਲੱਬ ਉਹਦਾ ਨਾਂ ਉਹਨਾਂ ਨੇ ਦਿੱਤਾ ਹੋਇਆ। ਇੱਕ ਤਾਂ ਇਹ ਤਰੀਕਾ ਹੱਸਣ ਦਾ, ਦੂਜੀ ਅੱਜ ਦੀ ਜ਼ਿੰਦਗੀ ਵਿੱਚ ਇੰਨੀਆਂ ਅਸੀਂ ਬਿਜ਼ੀ ਹੋ ਗਏ ਹਾਂ, ਸਾਰੇ ਕੰਮ ਇੰਨੇ ਹੋ ਗਏ ਨੇ ਕਿ ਹੱਸਣਾ ਤਾਂ ਬਿਲਕੁਲ ਭੁੱਲ ਹੀ ਗਏ ਹਾਂ। ਸੋ ਇਹ ਦੱਸੋ ਵੀ ਹੱਸਣਾ ਹੈ ਕਿਵੇਂ?
ਬਿਲਕੁਲ ਜੀ, ਦੇਖੋ ਬਹੁਤ ਸਾਰੀਆਂ ਇਹਦੇ ਵਿੱਚ ਉਹਨਾਂ ਨੇ ਖੋਜਾਂ ਜੋ ਦੇਖੀਆਂ ਸੀ, ਉਹਦੇ ਚ ਉਹਨਾਂ ਨੇ ਜੋਕਸ ਸੁਣਾਏ ਗਏ, ਉਹਨਾਂ ਨੇ ਜੀ ਮੂਵੀਜ਼ ਦਿਖਾਈਆਂ ਗਈਆਂ, ਉਹਦੇ ਵਿੱਚ ਕਾਮਿਕਸ ਪੜ੍ਹਨ ਨੂੰ ਦਿੱਤੇ ਗਏ ਜੀ, ਉਹਨਾਂ 'ਚ ਟੀਵੀ ਸ਼ੋਜ਼ ਦਿਖਾਏ ਗਏ, ਉਹਦੇ 'ਚ ਲਾਫਟਰ ਕਲੱਬਸ ਹੋਏ, ਉਹਦੇ 'ਚ ਲਾਫਟਰ ਯੋਗਾ ਤੱਕ ਜੋ ਸ਼ਾਮਲ ਹੋ ਚੁੱਕਾ, ਸਾਰੀਆਂ ਚੀਜ਼ਾਂ ਅਜ਼ਮਾਈਆਂ ਗਈਆਂ।
ਬਿਲਕੁਲ।
ਪਰ ਉਹਦੇ ਵਿੱਚ ਜੀ ਇਹਨਾਂ ਸਾਰਿਆਂ ਤੋਂ ਸਭ ਤੋਂ ਬਿਹਤਰ ਸੀ ਬੈਲੀ ਲਾਫਿੰਗ। ਯਾਨੀ ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਜੋ ਹਾ ਹਾ ਕਰ ਲੈਣਾ ਤੁਸੀਂ, ਇਹਦੇ ਨਾਲ ਨਹੀਂ ਜੇ ਬਹੁਤਾ ਫਰਕ ਪੈਣਾ ਜਦ ਤੱਕ।
ਜੈਨ ਜੈਨੂਇਨ ਲਾਫਟਰ ਵੀ ਜੋ ਅੰਦਰੋਂ ਉਪਜੇ ਤੇ ਬੰਦੇ ਜਿਵੇਂ ਪੁਰਾਣੇ ਕਹਿੰਦੇ ਢਿੱਡ ਫੜ ਕੇ ਲੋਟ ਪੁੱਟ ਹੋ ਗਿਆ, ਉਹ ਵਾਲਾ ਹਾਸਾ।
ਜੀ ਬਿਲਕੁਲ ਬਿਲਕੁਲ ਜੀ। ਸੋ ਇਹ ਸਾਰਾ ਹਾਸਾ ਉਹ ਸੀ ਜਿਹੜਾ ਦਿਲੋਂ ਖਿੜਖਿੜਾ ਕੇ ਉੱਠਣ ਵਾਲਾ ਹਾਸਾ ਸੀ, ਯਾਨੀ ਤੁਸੀਂ ਝੂਠ ਮੂਠ ਦੇ ਹਾਸੇ ਨਾਲ ਕਿ ਤੁਸੀਂ ਥੋੜੀ ਦੇਰ ਹਾ ਹਾ ਹੀ ਹੀ ਕਰ ਲਿਆ, ਉਹਦੇ ਨਾਲ ਨਹੀਂ, ਤੇ ਉਹ ਵੀ ਬਕਾਇਦਾ ਸਮਾਂ। ਤੁਸੀਂ ਦੇਖੋ ਕਿ ਉਹਨਾਂ ਨੇ ਖੋਜ ਵਿੱਚ ਹਾਸਿਆਂ ਦੀਆਂ ਕਿਸਮਾਂ ਤੱਕ ਦਸੀਆਂ ਨੇ। ਹੁਣ ਹਾਸੇ ਦੀਆਂ ਜਿਵੇਂ ਇੱਕ ਉਹਨਾਂ ਨੇ ਕਿਹਾ ਜੀ ਜੈਨੂਇਨ ਸਪੌਂਟੇਨੀਅਸ, ਯਾਨੀ ਖਿੜਖਿੜਾ ਕੇ ਹੱਸ ਪੈਣਾ, ਕਿ ਜਿਵੇਂ ਤੁਹਾਨੂੰ ਇੱਕ ਬੱਚਾ ਦਿਖਾ ਦਿੱਤਾ ਜਾਵੇ ਛੋਟਾ ਜਿਹਾ ਤੇ ਉਹ ਖਿੜਖਿੜਾ ਕੇ ਜਦੋਂ ਹੱਸਦਾ ਜੇ ਨਾ, ਤਾਂ ਉਹ ਮੈਨੂੰ ਲੱਗਦਾ ਉਹ ਗਿਗਲਿੰਗ।
ਹਾਂ, ਇਹ ਮੇਰਾ ਖਿਆਲ ਉਹਨੂੰ ਦੇਖ ਕੇ ਤਾਂ ਕੋਈ ਐਸਾ ਨਹੀਂ ਹੈ ਜੇ ਇੱਕ ਛੋਟੇ ਜਿਹਾ ਬੱਚਾ ਬਹਿ ਕੇ ਕਿਤੇ ਹੱਸਦਾ, ਤੁਸੀਂ ਟੀਵੀ ਤੇ ਵੀ ਦੇਖ ਲਓ ਨਾ, ਤੇ ਬਦੋ ਬਦੀ ਸਾਰੇ ਹੱਸਣ ਲੱਗ ਪੈਂਦੇ ਨੇ।
ਬਿਲਕੁਲ,
ਬਿਲਕੁਲ ਸਹੀ ਹੈ।
ਤੇ ਉਹ ਹਾਸਾ ਰੁਕਦਾ ਹੀ ਨਹੀਂ। ਸੋ ਉਹ ਹੱਸਣਾ। ਦੂਜਾ ਹੁੰਦਾ ਜੇ ਸੈਲਫ ਇੰਡਿਊਸਡ, ਯਾਨੀ ਮੇਰਾ ਖਿਆਲ ਹੈ ਉਹ ਸਾਨੂੰ ਬਹੁਤੇ ਹੀ ਥਾਂ ਤੇ ਉਹੀ ਦੇਖਣ ਨੂੰ ਮਿਲਦਾ ਜੇ ਸਾਰਕਾਜ਼ਮ, ਕਿ ਕਿਸੇ ਨੂੰ ਤੁਸੀਂ ਯਾਨੀ ਮੈਂ ਹੁਣ ਕੀ ਆਖਾਂ ਕਿ ਹਾਂ ਬਿਲਕੁਲ
ਇਹ ਇਹ ਤਾਂ ਮਾੜੀ ਗੱਲ ਹੈ। ਦੇਖੋ, ਕਿਸੇ ਨੂੰ ਟਿੱਚਰ ਕਰਕੇ ਤੇ ਫਿਰ ਕਿਸੇ ਦੇ ਐਕਸਪੈਂਸ ਤੇ ਹੱਸਣਾ, ਲਾਫ ਐਟ ਸਮਬਡੀ ਕਦੇ ਵੀ ਅੱਛਾ ਨਹੀਂ ਹੁੰਦਾ, ਲਾਫ ਵਿਦ ਅਦਰਸ ਬੜਾ ਵਧੀਆ ਹੁੰਦਾ।
ਜੀ ਬਿਲਕੁਲ। ਸੋ ਬਿਲਕੁਲ ਬਿਲਕੁਲ ਸੌ ਫੀਸਦ ਡਾਕਟਰ ਗੁਰਪਾਲ ਤੁਸੀਂ ਸਹੀ ਕਿਹਾ ਕਿ ਕਿਸੇ ਉੱਤੇ ਹੱਸਣਾ, ਯਾਨੀ ਕਿਸੇ ਨੂੰ ਨਿੰਦ ਕੇ ਹੱਸਣਾ, ਕਿਸੇ ਦੀ ਟਿੱਚਰ ਕਰਕੇ ਉਹਨੂੰ ਸਾਰਕਾਜ਼ਮ ਨਾਲ ਹੱਸਣਾ, ਇਹਦੇ ਨਾਲ ਸਗੋਂ ਬਹੁਤ ਤਗੜੇ ਨੁਕਸਾਨ ਹੁੰਦੇ ਵੇਖੇ ਗਏ ਕਿ ਬਲੱਡ ਪ੍ਰੈਸ਼ਰ ਦਾ ਵਧਣਾ ਸਗੋਂ ਉਹ ਜ਼ਿਆਦਾ ਲੰਮੇ ਸਮੇਂ ਤੱਕ ਰਿਹਾ।
ਬਿਲਕੁਲ ਬਿਲਕੁਲ
ਯਾਨੀ ਕਿਸੇ ਦਾ ਤੁਸੀਂ ਜਦੋਂ ਮਜ਼ਾਕ ਉਡਾਉਣਾ ਜਾਂ ਟਿੱਚਰ ਕਰਨ ਨਾਲ ਆਪਣੇ ਅੰਦਰ ਮਾੜਾ ਜ਼ਿਆਦਾ ਹੋ ਜਾਂਦਾ ਜੇ।
ਸਗੋਂ ਡਾਕਟਰ ਹਰਸ਼ਿੰਦਰ ਜੀ, ਅੱਜ ਕੱਲ ਤੁਸੀਂ ਜਿਹੜੇ ਸੋ ਕਾਲਡ ਕਾਮੇਡੀ ਸ਼ੋਜ਼ ਦੇਖਦੇ ਹੋ, ਉਹਦੇ ਵਿੱਚ ਬਾਡੀ ਸ਼ੇਮਿੰਗ, ਕਿਸੇ ਨੂੰ ਭਾਰ ਤੇ, ਕਿਸੇ ਨੂੰ ਹਾਈਟ ਤੇ, ਕਿਸੇ ਨੂੰ ਸ਼ਕਲ ਤੇ, ਕਿਸੇ ਨੂੰ ਕਲਰ ਤੇ, ਇਹ ਵਾਲੇ ਜਿਹੜੇ ਹਾਸੇ ਇੰਡਿਊਸ ਕੀਤੇ ਜਾਂਦੇ ਨੇ ਆਪਣੀ ਆਡੀਅੰਸ ਨੂੰ ਦਿਖਾਉਣ ਲਈ, ਇੱਕ ਤਾਂ ਬੈਡ ਟੇਸਟ, ਮੂੰਹ ਦੇ ਵਿੱਚ ਬੜਾ ਮਾੜਾ ਲੱਗਦਾ ਵੀ ਇਹ ਇਹ ਠੀਕ ਨਹੀਂ ਹੈ, this is not right, ਕਿਸੇ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ।
ਤੀਜੀ ਕਿਸਮ ਸੀ ਜੀ ਸਟਿਮੂਲੇਟਡ, ਜਿਹਦੇ ਚ ਮਤਲਬ ਕੁਤਕਤਾਰੀਆਂ ਕਰਨੀਆਂ। ਸੋ ਉਹ ਕਿੰਨੀ ਕੁ ਦੇਰ ਤੁਸੀਂ ਰੱਖਣਾ ਜੇ ਮੈਂ ਦੱਸ ਦਿੰਨੀ, ਇਹਦੇ ਵੀ ਚੰਗੇ ਅਸਰ ਦੇਖੇ ਗਏ ਸਨ। ਫੇਰ ਆਂਦਾ ਜੇ ਜੀ ਇੰਡਿਊਸਡ, ਜਿਹਦੇ ਵਿੱਚ ਦਵਾਈਆਂ ਦੇ ਕੇ ਹਾਸੇ ਨੂੰ, ਤੁਹਾਨੂੰ ਪਤਾ ਹੀ ਹੋਣਾ ਜੀ ਕਿ ਗੈਸ ਤੱਕ ਸਾਡੇ ਕੋਲ ਹੈ ਜਿਹੜਾ ਬੰਦੇ ਨੂੰ ਹੱਸਣੋਂ ਰੋਕਦੀ, ਯਾਨੀ ਉਹ ਰੁਕਦਾ ਹੀ ਨਹੀਂ ਹਾਸਾ ਲਗਾਤਾਰ।
ਨਾਈਟ੍ਰੋਜਨ ਗੈਸ ਹੁੰਦੀ ਆਕਸੀਜਨ ਦੀ ਜਗ੍ਹਾ ਤੇ, ਕਈ ਵਾਰ ਪੁਰਾਣੇ ਲਾਫਿੰਗ ਗੈਸ ਦਾ ਨਾਮ ਉਸ ਨੂੰ ਦਿੱਤਾ ਜਾਂਦਾ।
ਲਾਫਿੰਗ ਗੈਸ ਦਾ ਨਾਮ, ਸੋ ਉਹ ਵੀ ਅਜ਼ਮਾਈ ਗਈ, ਉਹਦੇ ਨਾਲ ਵੀ, ਕਿਉਂਕਿ ਉਹ ਤੁਹਾਡਾ ਹਾਸਾ ਰੁਕਦਾ ਹੀ ਨਹੀਂ, ਅੱਖਾਂ ਚੋਂ ਹੰਝੂ ਤੱਕ ਨਿਕਲ ਜਾਂਦੇ ਨੇ।
ਇੱਕ ਤਾਂ ਬਿਮਾਰੀ ਵੀ ਹੁੰਦੀ ਹੈ ਪੈਥੋਲੋਜੀਕਲ ਲਾਫਟਰ, ਕਈ ਵਾਰ ਨਾ ਦਿਮਾਗ ਦਾ ਜਿਹੜਾ ਫਰੰਟਲ ਏਰੀਆ ਅੱਗੇ ਅੱਗੇ ਦਾ, ਇਹ ਸਾਡਾ ਮੂਡ ਤੇ ਸਭ ਕੁਝ ਕੰਟਰੋਲ ਕਰਦਾ। ਸੋ ਇੱਥੇ ਕਈ ਵਾਰੀ ਕੋਈ ਨੁਕਸਾਨ ਹੋ ਜਾਏ, ਇੱਥੇ ਤੱਕ ਕਿ ਕੋਈ ਸ਼ਾਇਦ ਕੋਈ ਟਿਊਮਰ ਵੀ ਹੋ ਜਾਏ ਤੇ ਬ੍ਰੇਨ ਟਿਊਮਰ ਹੋ ਜਾਏ ਤੇ ਬੰਦਾ ਹੱਸਣ ਫਾਲਤੂ ਹੱਸਣ ਲੱਗ ਪੈਂਦਾ। ਸੋ ਇਹ ਵੀ ਹੋ ਸਕਦਾ। ਇਸੇ ਤਰੀਕੇ ਨਾਲ ਟੈਂਪੋਰਲ ਲੋਬ ਦੇ ਅੰਦਰ ਕੋਈ ਟਿਊਮਰ ਹੋਏ ਤਾਂ ਵੀ ਇਸ ਤਰ੍ਹਾਂ ਦੇ ਮੂਡ ਸਵਿੰਗਸ ਐਂਡ ਲਾਫਟਰ ਇਹ ਸਭ ਕੁਝ ਆ ਸਕਦਾ।
ਬਿਲਕੁਲ ਜੀ। ਹੁਣ ਇਹ ਸਾਰਾ ਕੁਝ ਜੀ ਸਾਡਾ ਤਾਂ ਬਣਿਆ ਹੋਇਆ ਹੈ ਨਹੀਂ, ਐਮ ਆਰ I ਕੀਤੇ, ਬਹੁਤ ਸਾਰੇ ਪੈਟ ਸਕੈਨਸ ਹੋਏ, ਅਣਗਿਣਤ ਟੈਸਟਾਂ ਰਾਹੀਂ ਇਹ ਦੇਖਿਆ ਗਿਆ ਕਿ ਦਿਮਾਗ ਦੇ ਬਹੁਤ ਸਾਰੇ ਹਿੱਸੇ ਜਿਨ੍ਹਾਂ ਵੱਲ ਇਹ ਸਾਰਾ ਖੂਨ ਦਾ ਦੌਰਾ ਵਧਿਆ, ਦਿਲ ਦੀ ਧੜਕਣ ਵੱਖ ਟੈਸਟ ਕੀਤੀ ਗਈ, ਮਸਲਸ ਦੀ ਹਿਲਜੁਲ ਵਿੱਚ ਉਹਨਾਂ 'ਚ ਗਏ, ਤੁਹਾਡੇ ਬਲੱਡ ਦੀ ਉਹਦਾ ਸਾਰਾ, ਯਾਨੀ ਸਾਰਾ ਕੁਝ ਕਰਦਿਆਂ ਕਰਾਇਆਂ ਉਹਨਾਂ ਨੇ ਅਖੀਰ ਦੇਖਿਆ ਕਿ ਸਭ ਤੋਂ ਬਿਹਤਰੀਨ ਅਸਰ ਦਿਖਿਆ ਜੀ ਜਦੋਂ ਬੱਚਾ ਹੱਸਦਾ ਦਿਖਾ ਕੇ ਤੁਹਾਡੇ ਤੋਂ ਹਾਸਾ ਕੰਟਰੋਲ ਹੀ ਨਾ ਹੋਵੇ ਤੇ ਖਿੜਖੜਾ ਕੇ ਤੁਸੀਂ ਹੱਸਦੇ ਰਹੋ। ਪਤਾ ਜੇ ਉਹਦੇ ਚ ਕੀ ਹੋਇਆ? ਉਹਦੇ ਚ ਜੀ ਦੇਖੋ ਐਂਡੋਰਫਿਨਸ ਵਧੇ, ਨੈਚੁਰਲ ਕਿਲਰ ਸੈਲਸ ਤੀਹ ਗੁਣਾ, ਕੋਈ ਮਜ਼ਾਕ ਨਹੀਂ ਜੇ, ਤੀਹ ਗੁਣਾ ਵੱਧ ਜਾਣੇ। ਪਰ ਉਹ ਇੰਜ ਨਹੀਂ ਹੈ ਕਿ ਤੁਸੀਂ ਹਾ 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 ਕਰਕੇ ਤੇ ਬਸ ਕਰ ਦਿੱਤਾ ਜੀ, ਵਕਤ ਜੇ ਉਹਦੇ ਲਈ।
ਕਿੰਨੀ ਕਿੰਨੀ ਦੇਰ ਹੱਸਣਾ ਪੈਂਦਾ ਇਹ ਵੀ ਦੱਸ ਦਿਓ।
ਨਹੀਂ, ਮੈਂ ਇੱਕ ਸੈਕਿੰਡ ਸਿਰਫ ਇੱਕ ਸਟੱਡੀ ਪੂਰੀ ਕਰ ਦਿਆਂ, ਕਿਉਂਕਿ ਇਹਦੇ ਚ ਦੂਜਾ ਪਾਸਾ ਲਿਆ ਗਿਆ, ਜਿਹੜੇ ਜਿਨ੍ਹਾਂ ਨੂੰ ਇਹ ਹਾਸੇ ਵਾਲਾ ਨਹੀਂ ਸੀ ਥੈਰੇਪੀ ਜਿਹਦੇ ਚ ਲਾਈ ਗਈ, ਉਹਨਾਂ ਦੇ ਨੈਚੁਰਲ ਕਿਲਰ ਸੈਲਸ ਗੁਰਪਾਲ ਸਗੋਂ ਘਟ ਗਏ, ਕਿਉਂਕਿ ਉਹ ਡਿਪਰੈਸ਼ਨ ਚ ਸਨ ਕਿ ਇਹ ਅਸੀਂ ਪਤਾ ਨਹੀਂ ਇੰਨੀ ਦਰਦ ਜਰ ਸਕਣਾ ਹੈ ਕਿ ਨਹੀਂ।
ਹੂੰ
ਉਹ ਸਗੋਂ ਉਸ ਪੀੜ ਨਾਲ ਹੋਰ ਮੁੱਦੇ ਹੋ ਗਏ, ਜਦ ਕਿ ਦੂਜੇ ਪਾਸੇ ਵਾਲਿਆਂ ਨੇ ਪੀੜ ਦੀ ਦਵਾਈ ਤੱਕ ਘੱਟ ਕਰ ਦਿੱਤੀ ਕਿ ਸਾਨੂੰ ਹੁਣ ਅੱਛਾ ਮਹਿਸੂਸ ਹੋ ਰਿਹਾ। ਹੁਣ ਇਹਦੇ ਵਿੱਚ ਕਿਵੇਂ ਪੇਨ ਟੋਲਰੈਂਸ ਆਈ ਕਿ ਉਹ ਦਰਦ ਓਨੀ ਹੋਈ ਸੀ। ਮੈਂ ਹੁਣ ਜਿਵੇਂ ਥੋੜਾ ਇਤਿਹਾਸ ਵਿੱਚ ਲੈ ਕੇ ਆਈ ਸਾਂ, ਉਹੀ ਤੁਹਾਨੂੰ ਦੁਬਾਰਾ ਸਾਂਝਾ ਕਰਦੀ ਹਾਂ ਕਿ ਕਿਵੇਂ ਅਸੀਂ ਪੀੜ ਬਰਦਾਸ਼ਤ ਕਰ ਜਾਂਦੇ ਹਾਂ, ਕਿ ਆਪਣੀ ਜੋ ਆਮ ਇਨਸਾਨ ਸ਼ਾਇਦ ਉਹ ਜਰ ਹੀ ਨਹੀਂ ਸਕਦਾ, ਉਸ ਤੋਂ ਉੱਪਰ ਦੀ ਕਿਵੇਂ ਜਰ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜੀ ਉਹ ਟੋਲਰੈਂਸ ਦੀ ਜਿਹੜੀ ਸਾਡੀ ਲਿਮਿਟ ਕਈ ਵਾਰ ਤਾਂ ਗੁਰਪਾਲ ਉਹ ਚਾਲੀ ਤੋਂ ਪੰਜਾਹ ਫੀਸਦ ਤੱਕ ਵੱਧ ਜਾਂਦੀ ਜੇ। ਇਹਦੇ ਨਾਲ ਫਿਰ ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਵੱਧਦਾ ਜੇ, ਤੇ ਜਿਹੜੀ ਤੁਹਾਡੀ ਉਸ ਕਸਰਤ ਜਿੰਨੀ ਤਗੜੀ ਕਸਰਤ ਜਿੰਨੀ ਤੱਕ ਉਹ ਵੱਧ ਜਾਂਦਾ ਜੇ, ਜਿਹੜਾ ਕਿ ਸਿਸਟੋਲਿਕ ਬਲੱਡ ਪ੍ਰੈਸ਼ਰ ਉੱਪਰਲਾ ਯਾਨੀ ਬਾਰਾਂ ਲੈਵਲ ਤੱਕ ਵਧਿਆ ਦਿਸਿਆ ਇੱਕ ਤਗੜੀ ਕਸਰਤ ਜਿੰਨਾ, ਤੇ ਉਹ ਵੀ ਤਾਂ ਜਦੋਂ ਉਹ ਹਾਸੇ ਦੀਆਂ, ਮੈਂ ਹੁਣ ਅਲੱਗ-ਅਲੱਗ ਤੁਹਾਨੂੰ ਦੱਸਾਂਗੀ ਕਿੰਨਾ ਸਮਾਂ, ਪਰ ਉਸ ਤੋਂ ਪਹਿਲਾਂ ਮੇਰਾ ਖਿਆਲ ਹੈ ਕਿ ਯੂਰੋਪੀਅਨ ਸੁਸਾਇਟੀ ਆਫ ਕਾਰਡੀਓਲੋਜੀ ਜਿਹੜਾ ਤੁਸੀਂ ਮੈਨੂੰ ਆ ਕੱਢ ਕੇ ਦਿਖਾ ਦਿੱਤਾ ਜੋ ਵੀ ਦੱਸ ਦਿਓ।
ਹਾਂ, ਇਹ ਬਿਲਕੁਲ ਉਹਨਾਂ ਨੇ ਉਹਨਾਂ ਨੇ ਵੀ ਇੱਕ ਸਟੱਡੀ ਕਰਕੇ ਦੇਖਿਆ ਸੀ। ਇੱਕ ਤਾਂ ਜਿਨ੍ਹਾਂ ਨੂੰ ਭੁੱਲਣ ਦਾ ਰੋਗ ਹੋ ਜਾਂਦਾ, ਜਿਹਨੂੰ ਡਿਮੈਂਸ਼ੀਆ ਕਹਿੰਦੇ ਆ, ਸੋ ਉਹਦੇ ਨਾਲ ਵੀ ਇਹਦੇ ਵਿੱਚ ਬਹੁਤ ਫਾਇਦਾ ਦੇਖਿਆ ਗਿਆ। ਤੇ ਜੋ ਬਹੁਤ ਐਜੀਟੇਟਿਡ ਹੁੰਦੇ ਨੇ ਬੰਦੇ, ਕਈ ਵਾਰੀ ਸਾਡੇ ਕੋਲ ਮਰੀਜ਼ ਆਉਂਦੇ ਨੇ ਜਿਹੜੇ ਬਹੁਤ ਜ਼ਿਆਦਾ ਬਿਮਾਰੀ ਕਰਕੇ ਜਾਂ ਕਿਸੇ ਨਸ਼ੇ ਕਰਕੇ ਜਾਂ ਵਿਡਰੋਲ ਕਰਕੇ ਬੜੀ ਐਜੀਟੇਟਿਡ ਹੁੰਦੇ ਨੇ, ਇਹ ਅੱਗ ਲੱਗੀ ਹੁੰਦੀ ਉਹਨਾਂ ਨੂੰ, ਜਦੋਂ ਇਸ ਥੈਰੇਪੀ ਤੇ ਪਾਏ ਜਾਂਦੇ ਨੇ ਤੇ ਵੀਹ ਪਰਸੈਂਟ ਤੱਕ ਉਹਨਾਂ ਦੀ ਜਿਹੜੀ ਇਹ ਘਬਰਾਹਟ ਹੈ ਉਹਦੇ ਵਿੱਚ ਉਹ ਕਾਫੀ ਘਟ ਜਾਂਦੀ ਹੈ, ਤੇ ਉਹਨਾਂ ਦੇ ਦਿਮਾ ਪੱਠਿਆਂ ਵੱਲ ਨੂੰ ਜਾਂਦਾ ਜਿਹੜਾ ਬਲੱਡ ਸਪਲਾਈ ਹੈ ਉਹ ਆਰਟਰੀ ਦੀ ਖੁੱਲ ਜਾਂਦੀ ਹੈ।
ਪਰ ਬਲੱਡ ਪ੍ਰੈਸ਼ਰ ਦੀ ਗੱਲ ਕਰੋ ਨਾ ਵੀ ਉਹ ਵੇਜ਼ੋ ਡਾਇਲੇਟੇਸ਼ਨ
ਤੇ ਭਾਵੇਂ ਕੁਝ ਦੇਰ ਲਈ ਬਲੱਡ ਪ੍ਰੈਸ਼ਰ ਵੱਧਦਾ, ਲੇਕਿਨ ਲੌਂਗ ਟਰਮ ਬਲੱਡ ਪ੍ਰੈਸ਼ਰ ਦੇ ਵਿੱਚ ਬੜਾ ਅੱਛਾ ਕੰਟਰੋਲ ਆ ਜਾਂਦਾ।
ਇੱਕ ਘੰਟੇ ਤੱਕ, ਪਲੀਜ਼ ਚੇਤੇ ਰੱਖਿਓ ਜੀ, ਇੱਕ ਘੰਟੇ ਤੱਕ ਬਲੱਡ ਪ੍ਰੈਸ਼ਰ ਨਾਰਮਲ ਹੁੰਦਾ ਵੇਖਿਆ ਗਿਆ, ਜੋ ਕਿ ਬਹੁਤ ਅਹਿਮ ਸੀ, ਜਿਸ ਕਾਰਨ ਇਹਨੂੰ ਨਿਊ ਲਾਫਟਰ ਥੈਰੇਪੀ ਬਕਾਇਦਾ ਕਿਤਾਬਾਂ ਵਿੱਚ ਸਾਡੇ ਛਪ ਕੇ ਆਉਣ ਲੱਗ ਗਈ ਜੇ, ਜਿਹਨੂੰ ਅਸੀਂ ਹੁਣ ਅੱਗੋਂ ਪੜ੍ਹਾਉਣਾ ਵੀ ਜੇ। ਤੇ ਇਹ ਛੱਬੀ ਹਫ਼ਤਿਆਂ ਤੱਕ ਤੁਹਾਨੂੰ, ਯਾਨੀ ਕੋਈ ਛੋਟੀ ਮੋਟੀ ਗੱਲ ਨਹੀਂ, ਛੱਬੀ ਹਫ਼ਤਿਆਂ ਤੱਕ ਤੁਹਾਡੇ ਰੋਗ ਨੂੰ ਕੰਟਰੋਲ 'ਚ ਰੱਖਦੀ ਜੇ ਤੁਹਾਡੇ।
ਛੇ ਛੇ ਮਹੀਨੇ ਹੋ ਗਏ ਜੀ, ਛੱਬੀ ਹਫ਼ਤੇ ਇੱਕ ਤਰੀਕੇ ਨਾਲ ਸਮਝ ਲਓ ਵੀ ਛੇ ਮਹੀਨੇ ਤੱਕ ਇਹਦਾ ਇਫੈਕਟਸ ਨੇ ਜਿਹੜੇ ਦੇਖੇ ਜਾਂਦੇ ਨੇ।
ਬਿਲਕੁਲ, ਯਾਨੀ ਹੁਣ ਮੇਰਾ ਖਿਆਲ ਹੈ ਜੀ ਆਪਾਂ ਦੱਸ ਦਈਏ ਕਿ
ਬਿਲਕੁਲ, ਹੁਣ ਡਾਕਟਰੀ ਦਾ ਇੱਕ ਪ੍ਰਿਸਕ੍ਰਿਪਸ਼ਨ ਦੇ ਦਿਓ ਜੀ ਵੀ ਆਪਣਾ ਪ੍ਰਿਸਕ੍ਰਿਪਸ਼ਨ ਕੀ ਹੈ।
ਮੇਓ ਕਲੀਨਿਕ 'ਚ ਜਾਓਗੇ ਜੀ, ਤੁਹਾਡੇ ਪਰਚੀ ਦੇ ਉੱਤੇ ਇੱਕ ਲਿਖਿਆ ਜਾਏਗਾ ਫਿਟ, F I double T. ਉਹਨਾਂ ਦਾ ਮਤਲਬ ਕੀ ਜੇ? ਪਹਿਲੀ ਚੀਜ਼ ਜੇ ਫ੍ਰੀਕੁਐਂਸੀ, ਯਾਨੀ ਉਹ ਤੁਸੀਂ ਹਾਸੇ ਦੀ ਜੋ ਲਾਫਟਰ ਥੈਰੇਪੀ ਤੁਹਾਨੂੰ ਲਿਖ ਕੇ ਦਿੱਤੀ ਗਈ, ਹਫਤੇ ਵਿੱਚ ਘੱਟੋ ਘੱਟ ਇੱਕ ਦਿਨ, ਤੇ ਫਿਰ ਇੰਟੈਂਸਿਟੀ ਜੇ ਬੈਲੀ ਲਾਫਿੰਗ ਯਾਨੀ ਐਫ ਆਈ, ਅੱਗੋਂ ਤੁਹਾਡਾ ਢਿੱਡ ਤੱਕ ਹਿੱਲ ਕੇ ਪੂਰਾ ਅੰਦਰੋਂ ਯਾਨੀ ਸਾਹ ਨਿਕਲ ਜਾਣਾ ਚਾਹੀਦਾ, ਇੰਨਾ ਜ਼ਿਆਦਾ ਖਿੜਖੜਾ ਕੇ ਹੱਸਣ।
ਹੂੰ ਢਿੱਡ ਫੜ ਫੜ ਕੇ ਹੱਸਣਾ ਜ਼ਰੂਰੀ ਹਫ਼ਤੇ 'ਚ ਇੱਕ ਵਾਰੀ। ਬਿਲਕੁਲ।
ਬਿਲਕੁਲ, ਹੁਣ ਵਕਤ ਵੱਲ ਖਿਆਲ ਕਰਿਓ ਜੇ। ਵਕਤ ਜੇ ਜੀ ਤੀਹ ਮਿੰਟ ਤੇ ਕਿਸੇ ਇੱਕ ਤੇ ਵੀ ਚੰਗਾ ਅਸਰ ਨਹੀਂ ਵੇਖਿਆ ਗਿਆ ਜੇ ਵੀਹ ਮਿੰਟ ਤੋਂ ਘੱਟ ਸੀ। ਸੋ ਖਿਆਲ ਰੱਖਿਓ, ਵੀਹ ਤੋਂ ਤੀਹ ਮਿੰਟ, ਅੱਧਾ ਘੰਟਾ ਖਿੜਖਿੜਾ ਕੇ ਦੱਬ ਕੇ ਹੱਸਣਾ ਜ਼ਰੂਰੀ ਜੇ। ਹਫਤੇ 'ਚ ਇੱਕ ਦਿਨ ਹੱਦ ਹੀ ਹੋ ਗਈ ਜੀ, ਕੀ ਫਰਕ ਪੈਂਦਾ ਜੇ। ਪਰ ਹੁਣ ਕਿਸਮ ਕਿਸਮ ਇਹ ਜੇ ਜਿਹੜੀ ਅਸਲੀ ਚੀਜ਼ ਜੇ ਟੀ ਆਖਰੀ ਫਿੱਟ ਦੇ ਵਿੱਚ, ਭਈ ਉਹ ਹਾਸਾ ਜਿਹੜਾ ਤੁਹਾਨੂੰ ਜਿਸ ਪਾਸ ਬੈਠਿਆਂ ਸੋਹੀਐ ਸਭਨਾ ਕਾ ਵਿਸਾਉ, ਤੁਹਾਨੂੰ ਜੀ ਦੂਸਰੇ ਕੋਲ ਬੈਠ ਕੇ ਵਕਤ ਹੀ ਭੁੱਲ ਜਾਏ ਕਿੱਥੇ ਸੀ। ਸੋ ਉਸ ਮਨਪਸੰਦ ਜਿਹੜਾ ਇਨਸਾਨ ਹੈ, ਉਹਦੇ ਨਾਲ ਬੈਠ ਕੇ ਜੇ ਹੱਸਿਆ ਜਾਏ।
ਤੇ ਜਾਂ ਟੀਵੀ ਸੀਰੀਅਲ ਕੋਈ ਐਸਾ ਜਿਸ ਨੂੰ ਦੇਖ ਕੇ ਤੁਹਾਨੂੰ ਜੈਨੂਇਨ ਲਾਫਟਰ ਆਏ। ਤੇ ਮੇਰਾ ਖਿਆਲ ਹੈ ਕਿ ਅਸੀਂ ਸਭ ਨੇ ਜੇ ਟੌਮ ਐਂਡ ਜੈਰੀ ਦੇਖਿਆ ਹੋਣਾ, ਤੇ ਉਹ ਅੱਜ ਕਿਸੇ ਵੀ ਉਮਰ ਦੇ ਵਿੱਚ ਉਹ ਟੌਮ ਐਂਡ ਜੈਰੀ ਸੀਰੀਅਲ ਤੁਸੀਂ ਸਿਟਕਾਮ ਦੇਖ ਲਓ, ਤੇ ਟੀਵੀ ਦੇ ਉੱਪਰ ਕੋਈ ਐਸਾ ਇਨਸਾਨ ਨਹੀਂ ਹੋਣਾ ਜਿਹੜਾ ਢਿੱਡ ਫੜ ਫੜ ਕੇ ਹੱਸੇ ਨਾ ਉਹਨਾਂ ਦੀ ਹਰਕਤਾਂ ਦੇਖ ਕੇ।
ਬਸ ਜੀ, ਅਸੀਂ ਹੁਣ ਅਖੀਰਲੇ ਆ ਰਹੇ ਹਾਂ ਜੀ ਮੋੜ ਤੇ। ਇੱਕ ਜਾਪਾਨੀ ਸਟੱਡੀ ਤੁਹਾਨੂੰ ਦੱਸ ਦਿੰਨੀ ਆ ਜੀ, ਜਿਸ 'ਚ ਉਹਨਾਂ ਨੇ ਖੋਜ ਕੀਤੀ ਜੀ, H B A one C ਤੱਕ ਬਹੁਤ ਘਟਿਆ ਹੋਇਆ ਸੀਗਾ ਤੇ ਇਹ ਸਿਰਫ ਲਾਫਟਰ ਸੈਸ਼ਨ ਵਾਲੇ ਥੈਰੇਪੀਜ਼ ਵਿੱਚ ਹੀ ਘਟਿਆ ਸੀ।
ਤੇ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਫਾਇਦਾ ਹੈ ਵੀ ਜ਼ਰੂਰ ਹੱਸ ਲਿਆ ਕਰੋ।
ਬਿਲਕੁਲ, ਹੱਸਣਾ ਜ਼ਰੂਰੀ ਜੇ। ਤੇ ਫਿਰ ਜੀ ਅਸੀਂ ਆਖਰੀ ਹੁਣ ਦੱਸ ਦਿੰਨੇ ਆ ਕਿ ਜੇ ਹੱਸਣਾ ਸਿਰਫ ਇੰਨਿਆਂ ਸਾਰਿਆਂ ਤੇ ਹੀ ਨਹੀਂ, ਪਤਲੇ ਹੋਣ ਲਈ ਵੀ ਹਾਸਾ ਹੀ ਗਿਣਿਆ ਜਾਣ ਲੱਗ ਗਿਆ। ਕੈਲਰੀਆਂ ਸੁਣ ਲਓ ਕਿੰਨੀਆਂ।
ਇਹ ਵੀ ਐਕਸਰਸਾਈਜ਼ ਹੈ, ਇਹ ਵੀ ਦੱਸ ਦਿਓ ਫਿਰ ਜਾਂਦੇ ਜਾਂਦੇ, ਇਹ ਵੀ ਦੱਸ ਦਿਓ।
ਇਹ ਵੀ ਕਸਰਤ ਜੇ। ਸੋ ਜਾਂਦੇ ਜਾਂਦੇ ਦੱਸ ਦਿੰਨੇ ਆ ਜੀ, ਦਸ ਤੋਂ ਪੰਦਰਾਂ ਮਿੰਟ ਦਾ ਖਿੜਖਿੜਾ ਕੇ ਹੱਸਣਾ ਤੁਹਾਡਾ ਚਾਲੀ ਕੈਲਰੀਆਂ ਉਸ ਵੇਲੇ ਬਰਨ ਕਰ ਦਿੰਦਾ ਜੇ, ਜਿਹੜਾ ਤੁਹਾਨੂੰ ਸਾਲ ਵਿੱਚ ਚਾਰ ਪੌਂਡ ਬਿਨਾਂ ਹਿੱਲੇ ਜੁੱਲੇ ਵੀ ਇਸ ਕੱਲੇ ਹਾਸੇ ਨਾਲ ਘਟ ਸਕਦੇ ਹੋ।
ਘਟਾ ਸਕਦਾ।
ਫਿਰ ਜੀ ਇਹਦੇ ਚ ਪੰਦਰਾਂ ਪੱਠੇ ਤਾਂ ਕੱਲੇ ਮਸਲਸ, ਯਾਨੀ ਕੱਲੇ ਮੂੰਹ ਦੇ, ਜਿਹੜੇ ਕਿ ਜਿਨ੍ਹਾਂ ਦੀ ਕਸਰਤ ਤਗੜੀ ਹੋ ਜਾਂਦੀ ਹੈ, ਝੁਰੜੀਆਂ ਹਟ ਸਕਦੀਆਂ ਜੇ, ਜਿਹੜਾ ਲਮਕਦੀ ਜਿਹੜੀ ਤੁਹਾਡੀ ਚਮੜੀ ਉਹ ਵੀ ਠੀਕ ਹੋ ਸਕਦੀ ਹੈ, ਚਿਹਰੇ ਚਿਹਰੇ ਤੇ ਕੁਦਰਤੀ ਲਾਲੀ ਆ ਸਕਦੀ ਜੇ।
ਬਿਲਕੁਲ।
ਫਿਰ ਤੁਹਾਡੇ ਢਿੱਡ ਦੇ ਪੱਠੇ, ਜੇ ਮੋਟਾਪਾ ਇਸ ਪਾਸੇ ਦਾ, ਉਹ ਵੀ ਹਿੱਲ ਕੇ ਇਹਦੇ ਨਾਲ ਘਟ ਜਾਂਦਾ ਜੇ। ਉਸ ਤੋਂ ਬਾਅਦ ਪਿੱਠ ਦੇ, ਗਰਦਨ ਦੇ। ਫਿਰ ਸਭ ਤੋਂ ਵਧੀਆ ਜੇ ਜੀ ਨਿਊਰੋਮਸਕੂਲਰ ਕਨੈਕਸ਼ਨ ਤੱਕ ਰਵਾਂ ਹੋ ਜਾਂਦੇ ਨੇ। ਹੁਣ ਇਸ ਤੋਂ ਬਾਅਦ ਚਾਹੀਦਾ ਕੀ ਹੈ? ਇਸੇ ਲਈ ਅਸੀਂ ਇੱਕੋ ਹੀ ਦੁਆ ਸ਼ੁਰੂ ਵੀ ਕਰੀਏ ਤੇ ਅਖੀਰ ਵੀ ਕਰੀਏ ਪ੍ਰੋਗਰਾਮ, ਕੀ ਕਹਿੰਦੇ ਆ ਜੀ?
ਬਿਲਕੁਲ ਜੀ।
ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ ਬਿਲਕੁਲ, ਹੱਸਦੇ ਵਸਦੇ ਰਹੋ ਜੀ ਤੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ।
ਤੇ ਹੱਸਦੇ ਰਹੋ।
ਪਰ ਨੱਤੀ ਹੱਲਾਸ਼ੇਰੀ ਕਰ ਦਿਆ ਕਰੋ ਨਾ ਕਿ ਅਸੀਂ ਜੀ ਆਪ ਵੀ ਦੇਖਿਆ, ਦੋ ਵਾਰ ਸ਼ੇਅਰ ਵੀ ਕੀਤਾ ਤੇ ਫਿਰ ਅਸੀਂ ਸਬਸਕ੍ਰਾਈਬ ਵੀ ਕਰ ਦਿੱਤਾ। ਬਹੁਤ ਧੰਨਵਾਦ।